ਹਾਂ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਖੰਨਾ ਸ਼ਹਿਰ ਦਾ ਮਾਹੌਲ ਬਹੁਤ ਗਰਮਾਇਆ ਹੋਇਆ ਹੈ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਹੈ, ਇਹ ਗਰਮਾਹਟ ਜਿਹੜੀ ਹੈ, ਇਹ ਗਰਮੀਆਂ ਕਰਕੇ ਨਹੀਂ, ਬਲਕਿ ਸਕੂਲ ਮੈਨੇਜਮੈਂਟ ਦੇ ਚੁਣਾਵਾਂ ਨੂੰ ਲੈ ਕੇ ਇਹ ਗਰਮਾਹਟ ਅੱਜ ਖੰਨਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਵੇਰੇ 5 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਜਿਹੜੇ ਕੈਂਡੀਡੇਟ ਚੋਣ ਲੜ ਰਹੇ ਨੇ, ਲਗਾਤਾਰ ਆਪਣੇ ਵੋਟਰਾਂ ਨੂੰ ਮਿਲ ਰਹੇ ਨੇ, ਕਿਉਂਕਿ 1,85,000 ਦੀ ਆਬਾਦੀ ਦੇ ਵਿੱਚ ਸਿਰਫ 5500 ਵੋਟ ਹੈ ਸਕੂਲ ਮੈਨੇਜਮੈਂਟ ਦੀ। ਇੱਕ ਵੋਟਰ ਨੇ 20 ਵੋਟਾਂ ਦਾ ਇਸਤੇਮਾਲ ਕਰਨਾ ਹੈ। ਅੱਗੇ ਦੋ ਪੈਨਲ ਚੋਣ ਮੈਦਾਨ ਦੇ ਵਿੱਚ ਉਤਰਦੇ ਸੀ, ਇੱਕ ਪਾਸੇ ਕਾਂਗਰਸ ਪੈਨਲ ਔਰ ਦੂਸਰੇ ਪਾਸੇ ਭਾਜਪਾ ਪੱਖੀ ਪੈਨਲ। ਪਰ ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਆਪਣੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਭਾਜਪਾ ਵੱਲੋਂ 16 ਉਮੀਦਵਾਰ, ਕਾਂਗਰਸ ਵੱਲੋਂ 16 ਉਮੀਦਵਾਰ ਅਤੇ ਆਮ ਆਦਮੀ ਪਾਰਟੀ ਨੇ ਆਪਣੇ 11 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਕਿਉਂਕਿ 11 ਤੋਂ ਘੱਟ ਵੋਟਾਂ ਨਹੀਂ ਪਾ ਸਕਦੇ। ਜਿਹੜਾ ਵੋਟਰ 11 ਵੋਟਾਂ ਪਾਉਂਦਾ ਹੈ, ਉਹ ਕੈਂਸਲ ਮੰਨੀ ਜਾਂਦੀ ਹੈ, ਜਾਂ 20 ਵੋਟਾਂ ਤੋਂ ਉੱਪਰ ਪੈਂਦੀ ਹੈ, ਉਹ ਵੋਟ ਵੀ ਕੈਂਸਲ ਮੰਨੀ ਜਾਂਦੀ ਹੈ। ਮੇਰੇ ਨਾਲ Progressive panel ਦੇ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ।
ਮੈਂ ਰਕੇਸ਼ ਗੋਇਲ, AS High School Khanna Trust and Management Society the election contest ਕਰ ਰਿਹਾ। ਸਾਡਾ ਪੈਨਲ ਦਾ ਨਾਮ Progressive panel for education ਹੈ। ਮੈਂ ਇਸ ਤੋਂ ਪਹਿਲਾਂ ਬਤੌਰ internal auditor, vice president, general secretary and ਪ੍ਰਧਾਨ ਦੇ ਅਹੁਦਿਆਂ ਤੇ ਰਹਿ ਕੇ ਕੰਮ ਕੀਤਾ। ਮੈਂ ਪਹਿਲਾਂ ਆਹ ਦੱਸਣਾ ਚਾਹੁੰਦਾ ਵੀ ਸਾਡੇ ਵਾਸਤੇ ਆਹ ਜਿਹੜਾ ਸੰਸਥਾ ਦੀ ਸੇਵਾ ਆ ਇੱਕ ਪੈਸ਼ਨ ਆ। ਸਾਡੇ ਵਾਸਤੇ ਕੋਈ ਕਬਜ਼ਾ ਜਾਂ ਕੋਈ ਸਿਆਸੀ ਅਖਾੜਾ ਨਹੀਂ ਹੈ। ਅਸੀਂ ਸਿਰਫ ਇੱਥੇ ਨਿਸਵਾਰਥ ਸੇਵਾ ਕਰਨ ਲਈ ਆਏ ਆ। ਪਹਿਲਾਂ ਜਿਹੜੇ ਕੰਮ ਅਸੀਂ ਕੀਤੇ ਨੇ, ਉਹ ਦੇਖ ਲਓ। ਪਹਿਲਾਂ ਮੰਨ ਲਓ ਹਜ਼ਾਰਾਂ ਸਕੁਅਰ ਫੁੱਟ ਅਸੀਂ ਲਗਭਗ ਮੇਰੇ ਖਿਆਲ ਲੱਖ ਸਕੁਅਰ ਫੁੱਟ ਦੀ ਕੰਸਟਰਕਸ਼ਨ ਕੀਤੀ ਹੋਣੀ ਆ। ਇੰਨੀ ਕੰਸਟਰਕਸ਼ਨ ਕਰਨ ਦੇ ਬਾਵਜੂਦ ਵੀ, ਜਿੱਦਾਂ ਬੀਐਡ ਕਾਲਜ ਅਸੀਂ ਬਣਾਇਆ, ਐਮਬੀਏ ਕਾਲਜ ਅਸੀਂ ਬਣਾਇਆ, ਏਐਸ ਮਾਡਰਨ ਸਕੂਲ ਦੀ ਬਿਲਡਿੰਗ ਸਾਡੇ ਦੌਰਾਨ ਸ਼ੁਰੂ ਹੋਈ, ਏਐਸ ਮਾਡਰਨ ਸਕੂਲ ਦੇ ਪ੍ਰਾਇਮਰੀ ਵਿੰਗ ਦਾ ਸਾਰੀ ਬਿਲਡਿੰਗ ਅਸੀਂ ਬਣਾਈ, ਆਡੀਟੋਰੀਅਮ ਅਸੀਂ ਬਣਾਇਆ। ਇੰਨਾ ਸਭ ਕੁਝ ਕਰਨ ਤੋਂ ਬਾਅਦ ਬਾਵਜੂਦ ਵੀ ਪੈਸੇ ਦੀ ਕੋਈ ਕਮੀ ਕਦੇ ਵੀ ਨਹੀਂ ਰਹੀ। ਅਸੀਂ ਸਰਕਾਰ ਕੋਲੋਂ ਰਿਟ ਫਾਈਲ ਕਰਕੇ ਤਕਰੀਬਨ 5 ਕਰੋੜ ਰੁਪਏ ਲੈ ਕੇ ਆਂਦਾ ਸੀ, ਜਿਹੜਾ ਰੁਕਿਆ ਹੋਇਆ ਸੀ। ਅੱਜ ਦੀ ਡੇਟ ਦੇ ਵਿੱਚ ਵੀ ਸਰਕਾਰ ਕੋਲੋਂ ਮੇਰੇ ਹਿਸਾਬ ਨਾਲ 2.5-3 ਕਰੋੜ ਰੁਪਏ ਲੈਣਾ ਨਿਕਲਦਾ, ਜਿਹਦੀ ਪਿਛਲੇ ਜਦ ਤੱਕ ਦਾ ਆਹ ਕਾਂਗਰਸ ਪੈਨਲ ਇੱਥੇ ਆਪਣਾ ਸੱਤਾ ਦਾ ਅਖਾੜਾ ਜਿਨ੍ਹਾਂ ਨੇ ਸਮਝਿਆ ਹੋਇਆ, ਇੱਕ ਵੀ ਕੋਸ਼ਿਸ਼ ਉਹਨਾਂ ਨੇ ਨਹੀਂ ਕੀਤੀ। ਜਿਹੜਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਅਸੀਂ ਕੀਤੀ ਸੀ, ਉਹਦੇ ਵਿੱਚ ਮਾੜਾ ਮੋਟੀ ਜਿਹੜੀ ਰੂਟੀਨ ਮੇਨਟੇਨੈਂਸ ਕਰਵਾਉਣੀ ਹੀ ਹੁੰਦੀ ਆ, ਉਹਦੇ ਕਰਕੇ ਆਪਣਾ ਕਲੇਮ ਕਰ ਰਹੇ ਨੇ ਅਸੀਂ ਪਤਾ ਨਹੀਂ ਕਿਆ ਕੁਝ ਕਰਤਾ। ਉਸ ਕੋਈ ਇੱਟ ਨਹੀਂ ਲਾਈ ਪਿਛਲੇ 10 ਸਾਲ ਤੋਂ ਇਹਨਾਂ ਨੇ, ਫੇਰ ਵੀ ਤਨਖਾਹਾਂ ਰੁਕੀਆਂ ਹੋਈਆਂ ਨੇ, ਸਕੂਲ ਕਾਲਜ ਫਾਈਨੈਂਸ਼ੀਅਲ ਕਰੰਚ ਚਲੇ ਗਏ ਨੇ। ਤੋ ਮੈਂ ਲੋਕਾਂ ਨੂੰ ਆਹਵਾਨ ਕਰਦਾ ਵੀ ਜਿਹਨੂੰ ਵੀ ਵੋਟ ਕਰਨੀ ਆ, ਸਾਰਾ ਪ੍ਰੋਪਰ ਐਨਾਲਿਸਿਸ ਕਰਕੇ ਵੀ ਕਿਹੜਾ ਪੈਨਲ ਡਿਜ਼ਰਵ ਕਰਦਾ ਸੰਸਥਾ ਦੀ ਸੇਵਾ ਕਰਨ ਵਾਸਤੇ, ਉਹਨੂੰ ਮੌਕਾ ਦਿੱਤਾ ਜਾਵੇ।
ਦੂਜਾ ਹੈ ਇਲੈਕਸ਼ਨ, ਜਿਹੜੀ ਮੈਂ ਕਨਸਟੀਟਿਊਸ਼ਨ ਤੇ ਗੱਲ ਕਰਨਾ ਚਾਹੁੰਦਾ, ਜਿਹੜਾ ਸੰਸਥਾ ਦਾ ਕਨਸਟੀਟਿਊਸ਼ਨ ਆ, ਉਹ ਬੜੇ ਸੂਝਵਾਨ ਲੋਕਾਂ ਨੇ, ਕਰੈਕਟਰ ਵਾਲੇ ਲੋਕਾਂ ਨੇ ਲਿਖਿਆ ਹੋਇਆ ਹੈ, ਜਿਹ 'ਚ ਕੋਈ ਵੀ ਕਮੀ ਨਹੀਂ। ਲੇਕਿਨ ਉਹ ਜਿਹੜੇ ਫਾਊਂਡਿੰਗ ਫਾਦਰ ਸੀ ਇਸ ਸੰਸਥਾ ਦੇ, ਉਹਨਾਂ ਨੇ ਵਿਜ਼ੂਅਲਾਈਜ਼ ਨਹੀਂ ਸੀ ਕੀਤਾ, ਉਹ ਸੋਚ ਵੀ ਨਹੀਂ ਸੀ ਸਕਦੇ ਵੀ ਕਈ ਐਸਾ ਲੋਕ ਵੀ ਇੱਥੇ ਆ ਜਾਣਗੇ ਜਿਹੜੇ ਇਹਨੂੰ ਆਪਣੀ ਇੱਕ ਸੱਤਾ ਤੇ ਕਬਜ਼ਾ ਕਰਨ ਦਾ ਜਰੀਆ ਸਮਝਣਗੇ, ਹੋਰ ਕੋਈ ਭਾਵ ਨਹੀਂ ਹੋਏਗਾ। ਕਨਸਟੀਟਿਊਸ਼ਨ ਦੀ ਅਵਹੇਲਨਾ ਇਹਨਾਂ ਨੇ ਕਿੱਥੇ ਕਿੱਥੇ ਕੀਤੀ। ਪਹਿਲਾਂ ਤਾਂ ਇੱਕ ਪੋਸਟ ਤੇ ਇੱਕ ਬੰਦਾ ਹੀ ਰਹਿ ਸਕਦਾ ਹੈ, ਇਹਨਾਂ ਨੇ ਦੋ ਦੋ ਪੋਸਟਾਂ ਦਿੱਤੀਆਂ ਤਾਂ ਕਿ ਇਹਨਾਂ ਦਾ ਕੋਈ ਸੀਕ੍ਰੇਸੀ, ਕੋਈ ਘਪਲਾ ਕਿਸੇ ਦੇ ਸਾਹਮਣੇ ਨਾ ਆ ਜਾਵੇ। ਦੂਜੀ ਗੱਲ, ਮੈਂਡੇਟ 20 ਮੈਂਬਰਸ ਦਾ ਹੁੰਦਾ। ਇਹ 'ਚ ਕੋਈ ਵੀ ਆਪੋਜੀਸ਼ਨ ਜਾਂ ਰੂਲਿੰਗ ਦੀ ਗੱਲ ਕਿਤੇ ਵੀ ਨਹੀਂ ਕੀਤੀ ਗਈ, ਕਿਉਂਕਿ ਇਹ ਜ਼ਿੰਮੇਵਾਰੀ ਸੇਵਾ ਦੇ ਕੇਂਦਰ ਸੀਗੇ। ਤੇ ਲੇਕਿਨ ਇਸ ਦੇ ਬਾਵਜੂਦ ਪਿਛਲੀ ਵਾਰੀ ਇੱਕ ਬੰਦੇ ਨੂੰ ਉਹ ਰਾਤੋਂ ਰਾਤ, ਸਮਝ ਲਓ ਪੰਜਾਬੀ 'ਚ ਕਹੀਏ, ਕੰਧ ਟਪਾ ਕੇ ਲੈ ਗਏ। ਕੰਧ ਟਪਾ ਕੇ ਲੈ ਕੇ ਇਹਨਾਂ ਨੇ ਇੱਕ ਸੱਤਾ ਦਾ ਅਖਾੜਾ ਬਣਾ ਕੇ ਉਹਦਾ ਦੁਰਉਪਯੋਗ ਕੀਤਾ। ਜਿਹੜੇ ਸਾਡੇ ਪੈਨਲ ਦੇ ਮੈਂਬਰ ਜਾਂਦੇ ਸੀ, ਉਹਨਾਂ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਸੀ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦੇ ਸੀ। ਜਿਹੜੀ ਵੀ ਗਵਰਨਿੰਗ ਬਾਡੀਆਂ ਹੁੰਦੀਆਂ ਨੇ, ਉਹ ਮੈਨੇਜਮੈਂਟ ਦੇ ਅੰਡਰ ਕੰਮ ਕਰਦੀਆਂ ਨੇ, ਉਹਦੇ ਫੈਸਲੇ ਆਪੇ ਕਰ ਲਿਆਂਦੇ ਸੀ ਤੇ ਉੱਥੇ ਕੋਈ ਡਿਸਕਸ ਵੀ ਨਹੀਂ ਸੀ ਕੀਤਾ ਜਾਂਦਾ, ਇਹਨਾਂ ਨੂੰ ਕੋਈ ਡਿਸਕਸ਼ਨ ਨਹੀਂ ਸੀ ਹੋਣ ਦਿੰਦੇ। ਆਹ ਬੰਦੇ ਸਿਰਫ ਇਹਨਾਂ ਦੀ ਸ਼ਕਲਾਂ ਦੇਖਣ ਜੋਗੇ ਰਹਿ ਗਏ ਸੀ। ਥੋ ਇਹਨਾਂ ਮਤਲਬ ਉੱਥੇ ਇਹ ਆ ਹੋਣ ਨਾ ਹੋਣ ਕੋਈ ਫਰਕ ਹੀ ਨਹੀਂ ਸੀ, ਜਦੋਂ ਇਹਨਾਂ ਨੇ ਮਤਲਬ ਕੋਈ ਗੱਲ ਸੁਣਨੀ ਹੋਣੀ ਕਿਸੇ ਦੀ। ਤੇ ਨੰਬਰ 2 ਤੇ ਆ ਗਿਆ, ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਵੀ ਇਹਦੀ ਸਾਰੀਆਂ ਪ੍ਰੋਸੀਡਿੰਗਸ ਦੀ ਵੀਡੀਓਗ੍ਰਾਫੀ ਕਰਾਓ। ਇਹਨਾਂ ਨੇ ਕਿਹਾ ਵੀ ਆਹ ਸੰਸਥਾ ਦੇ ਕਨਸਟੀਟਿਊਸ਼ਨ ਨਹੀਂ ਹੈਗਾ, ਕਨਸਟੀਟਿਊਸ਼ਨ ਦੇ ਵਿੱਚ ਨਹੀਂ। ਇਹਨੂੰ ਆਹ ਨਹੀਂ ਪਤਾ ਹੈਗਾ ਵੀ ਕਨਸਟੀਟਿਊਸ਼ਨ 'ਚ ਆਹ ਗੱਲਾਂ ਥੋੜਾ ਲਿਖੀਆਂ ਜਾਂਦੀਆਂ ਨੇ। ਜਦੋਂ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਬਣਿਆ, ਉਦੋਂ ਕੀ ਕਨਸਟੀਟਿਊਸ਼ਨ 'ਚ ਲਿਖਿਆ ਪਾਰਲੀਮੈਂਟ ਦੀ ਵੀਡੀਓਗ੍ਰਾਫੀ ਹੋਏਗੀ? ਕਿਆ ਪਾਰਲੀਮੈਂਟ ਦੀ ਵੀਡੀਓਗ੍ਰਾਫੀ ਹੁਣ ਮਤਲਬ ਆਮ ਲੋਕਾਂ 'ਚ ਆਉਂਦੀ ਨਹੀਂ ਹੈਗੀ? ਜੇ ਆਹ ਵੀਡੀਓਗ੍ਰਾਫੀ ਕਰਾਉਂਦੇ ਉਹਦੀ ਤਾਂ ਕੀ ਦਿੱਕਤ ਸੀ? ਜੇ ਸਾਡਾ ਪੈਨਲ ਨੂੰ ਸੇਵਾ ਦਾ ਮੌਕਾ ਮਿਲਦਾ ਤਾਂ ਮੈਂ ਆਸ਼ਵਸਤ ਕਰਦਾ ਵੀ ਹਰੇਕ ਮੀਟਿੰਗ ਦੀ ਵੀਡੀਓਗ੍ਰਾਫੀ ਹੋਏਗੀ, ਹਰੇਕ ਕੰਮ ਟਰਾਂਸਪੇਰੈਂਟ ਢੰਗ ਨਾਲ ਹੋਏਗਾ, ਪਾਰਦਰਸ਼ੀ ਢੰਗ ਨਾਲ ਹੋਏਗਾ। ਜਦੋਂ ਵੀਡੀਓਗ੍ਰਾਫੀ ਹੋਏਗੀ ਤਾਂ ਪਤਾ ਲੱਗ ਜੂ ਕਿਹੜਾ ਮੈਂਬਰ ਕਿੰਨੇ ਕੁ ਪਾਣੀ ਦੇ ਵਿੱਚ ਆ, ਕਿਹਨੂੰ ਕਿੰਨੀ ਕੁ ਨੌਲੇਜ ਆ ਔਰ ਕਿੰਨੀ ਮਤਲਬ ਬਾਕੀ ਸਭ ਕੁਝ ਸਾਹਮਣੇ ਆ ਜਾਏਗਾ ਵੀ ਕਿਹੜਾ ਸੰਸਥਾ ਦੇ ਹਿੱਤਾਂ ਦੀ ਗੱਲ ਕਰਦਾ, ਕਿਹੜਾ ਉਹਨੂੰ ਆਪਣਾ ਸੱਤਾ ਦਾ ਅਖਾੜਾ ਬਣਾਉਣਾ ਚਾਹੁੰਦਾ।
ਗੋਇਲ ਸਾਹਿਬ, ਜਦੋਂ ਤੁਹਾਡੀ ਸੰਸਥਾ ਜਿਹੜੀ ਹੈ, ਤੁਹਾਡਾ ਪੈਨਲ ਸਕੂਲ ਮੈਨੇਜਮੈਂਟ ਦੇ ਵਿੱਚ ਰਿਹਾ, ਕਿਹੜੇ ਕਿਹੜੇ ਜਿਹੜੇ ਹੈ ਤੁਸੀਂ ਇੰਸਟੀਚਿਊਟ ਲੈ ਕੇ ਆਏ ਉਰੇ, ਜਾਂ ਹੁਣ ਜੇ ਤੁਹਾਡਾ ਸੱਤਾ ਦੇ ਵਿੱਚ ਤੁਸੀਂ ਦੁਬਾਰਾ 'ਚ ਹੀ ਆਉਂਦੇ ਹੋ, ਤੁਹਾਡੀ ਅੱਗੇ ਜਿਹੜਾ ਫਰਦਰ ਕਿਆ ਹੈ ਵੀ ਕੀ ਸਕੂਲ ਮੈਨੇਜਮੈਂਟ ਨੂੰ ਅੱਗੇ ਚੱਕਣ ਵਾਸਤੇ ਕਿਆ ਕੁਝ ਤੁਸੀਂ ਲੈ ਕੇ ਜਾ ਰਹੇ ਹੋ?
ਦੇਖੋ, ਸਾਡੀ ਮੈਨੇਜਮੈਂਟ ਦੇ ਟੈਨਿਓਰ ਦੇ ਵਿੱਚ ਬੀਐਡ ਕਾਲਜ ਸ਼ੁਰੂ ਹੋਇਆ, ਐਮਬੀਏ ਕਾਲਜ ਸ਼ੁਰੂ ਹੋਇਆ, ਠੀਕ ਹੈ ਨਹੀਂ? ਇਸ ਵਾਰ ਜੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਤਾਂ ਪਹਿਲਾਂ ਤਾਂ ਜਿਹੜਾ ਫਾਈਨੈਂਸ਼ੀਅਲੀ ਹਾਰਮ ਕੀਤਾ ਗਿਆ ਇਹਨਾਂ ਨੂੰ, ਸੰਸਥਾ ਦੀ ਬੜੀ ਜੀਰਣ ਅਵਸਥਾ ਕਰ ਦਿੱਤੀ ਗਈ ਆ, ਪਹਿਲਾਂ ਤਾਂ ਅਸੀਂ ਉਹਨੂੰ ਠੀਕ ਕਰਾਂਗੇ। ਉਹਨੂੰ ਠੀਕ ਕਰਨ ਵਾਸਤੇ, ਉਹ ਠੀਕ ਕਰਨ ਤੋਂ ਬਾਅਦ ਅਸੀਂ ਸੋਚਦੇ ਹਾਂ ਇੱਥੇ ਲਾਅ ਕਾਲਜ ਲੈ ਕੇ ਆਈਏ।
ਇੱਕ ਚੀਜ਼ ਹੋਰ ਹੈ, ਕਿਉਂਕਿ ਦੇਖੋ, ਆਪਣੇ ਨਾਲ ਆਪਾਂ ਮੰਡੀ ਗੋਬਿੰਦਗੜ੍ਹ ਦੀ ਗੱਲ ਕਰ ਲਈਏ, ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਦੋ ਜਿਹੜੇ ਹੈ, ਚਾਹੇ ਰਿਮਟ ਇੰਸਟੀਚਿਊਟ ਬਣ ਉਹ ਹੈ, ਤੇ ਉਸ ਤੋਂ ਬਾਅਦ ਦੇਸ਼ ਭਗਤ ਯੂਨੀਵਰਸਿਟੀ ਬਣ ਚੁੱਕੀ ਹੈ, ਰਿਮਟ ਯੂਨੀਵਰਸਿਟੀ ਬਣ ਚੁੱਕੀ ਹੈ, ਲੇਕਿਨ ਖੰਨਾ ਜਿਹੜਾ ਕਿ ਸਭ ਤੋਂ ਪਹਿਲਾਂ ਇੱਥੇ ਸਟਾਰਟ ਹੋਇਆ ਸੀਗਾ, ਅੱਜ ਖਾਲੀ ਪਿਆ, ਇਹਦੇ ਬਾਰੇ ਜੀ?
ਨਹੀਂ, ਇਹਦਾ ਰੀਜ਼ਨ ਆਹੀ ਨਾ ਵੀ ਜਦੋਂ ਨਾ ਇਰਰਿਸਪੌਂਸੀਬਲ ਮੈਨੇਜਮੈਂਟ ਆ ਜਾਂਦੀ ਹੈ ਵਿੱਚ, ਉਹ ਸਾਰਾ ਮਤਲਬ ਕੰਮ ਧਰਾਸ਼ਾਹੀ ਕਰ ਦਿੰਦੀ ਹੈ। ਜਿਹੜਾ ਪਹਿਲੀ ਵੀ ਕਿਤੇ ਜਦੋਂ ਅਸੀਂ ਇੱਕ ਲਾਈਨ ਤੇ ਲਿਆਂਦੇ ਗੱਡੀ ਨੂੰ, ਡਿਵੈਲਪਮੈਂਟ ਦੀ ਪੂਰਾ ਮਤਲਬ ਗੱਡੀ ਉਹਨੂੰ ਗਾਹਾਂ ਧੱਕਾ ਲੈ ਕੇ ਗਾਹਾਂ ਲੈ ਕੇ ਜਾਣ ਦੀ ਲੋੜ ਸੀਗੀ। ਜਦੋਂ 7 ਸਾਲ ਦੇ ਮਿਸ ਗਵਰਨੈਂਸ ਦੇ ਵਿੱਚ ਇਹਨਾਂ ਨੇ ਸਾਰਾ ਸਾਡਾ ਕੀਤਾ ਕੰਮ ਪਿੱਛੇ ਧਕੇਲ ਗਿਆ। ਹੁਣ ਸਾਨੂੰ ਸੇਵਾ ਦਾ ਮੌਕਾ ਮਿਲਦਾ ਜੇ, ਸਾਨੂੰ ਇਸੇ ਚੀਜ਼ ਨੂੰ ਬਹੁਤ ਟਾਈਮ ਲੱਗ ਜਾਣਾ ਵੀ ਉਹਨੂੰ ਦੁਬਾਰਾ ਰੇਲ ਤੇ ਪਟੜੀ ਤੇ ਲੈ ਕੇ ਆਉਣ ਵਾਸਤੇ। ਸੋ ਆਹੀ ਕਾਰਨ ਨੇ ਵੀ ਜਦੋਂ ਇਰਰਿਸਪੌਂਸੀਬਲ ਮੈਨੇਜਮੈਂਟ ਆ ਜਾਂਦੀ ਆ ਤਾਂ ਸੰਸਥਾਵਾਂ ਦੀ ਡਿਵੈਲਪਮੈਂਟ ਨਹੀਂ ਹੋ ਪਾਉਂਦੀ। ਅਸੀਂ ਉਹ ਕੋਰਸ ਨਹੀਂ ਲਾਂਚ ਕਰ ਸਕਦੇ ਜਿਹੜੇ ਅੱਜ ਦੇ ਟਾਈਮ 'ਚ ਰਿਕੁਆਇਰਡ ਨੇ।
ਕੁਛ ਇਹ ਬੜੇ ਬੜੇ ਦਾਅਵੇ ਕਰਦੇ ਆ ਕਿ ਸਾਡੇ ਜਿਹੜੇ ਇੰਸਟੀਚਿਊਟ ਹੈ ਬੜੇ ਮਤਲਬ ਪ੍ਰੋਫਿਟ ਦੇ ਵਿੱਚ ਆ ਰਹੇ, ਅਸੀਂ ਪ੍ਰੋਫਿਟ ਦੇ ਵਿੱਚ ਲੈ ਕੇ ਆਏ ਆ, ਵੀ ਜਦੋਂ ਭਾਜਪਾ ਛੱਡ ਕੇ ਗਏ ਸੀ ਉਸ ਟਾਈਮ ਤੁਹਾਡੀ ਕੀ?
ਨਹੀਂ, ਨਹੀਂ, ਜੋ ਭਾਜਪਾ ਨੇ ਛੱਡਿਆ ਸੀਗਾ, ਸਾਰੇ ਇੰਸਟੀਟਿਊਸ਼ਨ ਦੀ ਪੋਜੀਸ਼ਨ ਬੜੀ ਅੱਛੀ ਸੀਗੀ ਔਰ ਕਰੋੜਾਂ ਰੁਪਏ ਬੈਲੈਂਸ ਛੱਡ ਕੇ ਆਏ ਸੀ ਅਸੀਂ। ਦੇਣਦਾਰੀ ਸਾਡੀ ਨਿਲ ਸੀਗੀ। ਅੱਜ ਦੀ ਡੇਟ 'ਚ ਆਹ ਤਨਖਾਹਾਂ ਪੈਂਡਿੰਗ ਨੇ, ਠੀਕ ਹੈ ਨਹੀਂ? ਤੋਂ ਆਪਦਾ ਕਲੇਮ ਇਹਨਾਂ ਦਾ ਕਿਤੇ ਲਾਈਓ ਨਹੀਂ ਕਰਦਾ ਹੈਗਾ। ਜੇ ਬਾਕੀ ਕੋਈ ਗੱਲ ਹੈਗੀ ਇਹਨਾਂ ਦੀ, ਹਲੇ 2 ਦਿਨ ਪਏ ਨੇ, ਮੈਂ ਓਪਨ ਚੈਲੰਜ ਕਰਦਾ ਵੀ ਆਪਣਾ ਜਿਹੜਾ ਵੀ ਇਹਨਾਂ ਦਾ ਬੁੱਧੀਜੀਵੀ ਬੰਦਾ ਹੈਗਾ, ਲਿਆ ਕੇ ਆਹਮਣੇ ਸਾਹਮਣੇ ਆਪਣਾ ਬਹਿਸ ਹੋ ਜਾਵੇ ਪਬਲਿਕ ਆਪਣਾ ਪਲੇਟਫਾਰਮ ਤੇ, ਤੁਸੀਂ ਕੋਸ਼ਿਸ਼ ਕਰੋ, ਅਸੀਂ ਤਿਆਰ ਹਾਂ।
ਇੱਕ ਨਾ ਐਮਐਲਏ ਸਾਹਿਬ ਨੇ ਇੱਕ ਡਾਟਾ ਜਿਹੜਾ ਹੈ ਪੇਸ਼ ਕੀਤਾ ਉਹਨਾਂ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਨਾ ਤਾਂ ਉਰੇ ਸਹੀ ਤਰੀਕੇ ਨਾਲ ਜੋ ਗ੍ਰਾਂਟ ਆਣੀ ਚਾਹੀਦੀ ਹੈ ਸਰਕਾਰੀ ਉਹਦੇ ਤੋਂ, ਉਹ ਵੀ ਨਹੀਂ ਆ ਰਹੀ। ਉਹ ਤੁਸੀਂ ਕੀ
ਨਹੀਂ, ਉਹ ਇਸ ਤਰ੍ਹਾਂ ਸੀਗਾ, ਜਿਹੜੀਆਂ ਸੈਂਕਸ਼ਨ ਪੋਸਟ ਨੇ ਉਹ 'ਚ ਬੈਨ ਲੱਗਿਆ ਹੋਇਆ ਸੀ, ਜਿਹੜਾ ਗਵਰਨਮੈਂਟ ਨੇ ਬੈਨ ਖੋਲ੍ਹਤਾ ਸੀਗਾ। ਸਾਡੇ ਟੈਨਿਓਰ ਦੇ ਵਿੱਚ, ਮਤਲਬ ਜਿਹੜਾ ਸਾਡਾ ਟੈਨਿਓਰ ਸੀ, ਉੱਥੇ ਜੇਬੀਟੀ ਦੀ ਵੈਕੈਂਸੀ ਭਰਨੀ ਸੀ ਅਸੀਂ, ਪਰ ਇਨਸੀਡੈਂਟਲੀ ਸਾਡੀ ਜੇਬੀਟੀ ਦੀ ਜਿਹੜੀ ਆਪਣਾ ਐਂਟਾਈਟਲਮੈਂਟ ਸੀ, ਜ਼ੀਰੋ ਸੀ। ਸੋ ਅਸੀਂ ਤਾਂ ਪੂਰੇ ਵਿਜੀਲੈਂਸ ਰੂਲਸ ਐਂਡ ਰੈਗੂਲੇਸ਼ਨ the study ਕਰਦੇ ਸੀਗੇ, ਠੀਕ ਹੈ ਨਹੀਂ? ਉਦੋਂ ਬਾਅਦ ਜਦੋਂ ਉਹਨਾਂ ਦਾ ਫੇਜ਼ ਆ ਗਿਆ, ਬਾਕੀ ਜਿਹੜੀ ਕੈਟਾਗਰੀਜ਼ ਟੀਚਰ ਦੀਆਂ ਸੀਗੀਆਂ, ਉਹਨਾਂ ਨੇ ਫਿਲ ਕਰਨੀਆਂ ਸੀ, ਉਹਨਾਂ ਨੇ ਕੀਤੀਆਂ ਨੇ। ਸਾਡੇ ਟਾਈਮ ਦਾ ਰਿਕਾਰਡ ਦੀ ਗੱਲ ਆ ਆਹ ਵੀ ਉੱਥੇ ਜੇਬੀਟੀ ਦੀ ਮਤਲਬ ਸਾਡੇ ਕੋਲ ਜ਼ੀਰੋ ਵੈਕੈਂਸੀ ਸੀਗੀ, ਐਸ ਪਰ ਜੋ ਸਟਰੈਂਥ ਵਰਕਆਊਟ ਕਰਕੇ ਕੀਤੀ, ਠੀਕ ਹੈ ਨਹੀਂ? ਉਹ ਇਸ ਹਿਸਾਬ ਨਾਲ ਅਸੀਂ ਮਤਲਬ ਸਾਡੇ ਤੇ, ਮਤਲਬ ਸਾਡਾ ਉਹਦੇ ਵਿੱਚ ਮਤਲਬ ਜੇ ਜੇਬੀਟੀ ਦੀ ਵੈਕੈਂਸੀ ਹੁੰਦੀ ਆ ਤਾਂ ਡੈਫੀਨੇਟਲੀ ਭਰੀਆਂ ਜਾਂਦੀਆਂ। ਔਰ ਆਹ ਵੈਕੈਂਸੀਆਂ ਛੱਡਣਾ, ਨਾ ਭਰਨਾ ਇੱਕ ਬਹੁਤ ਬੜੀ ਅਣਗਹਿਲੀ ਆ, ਜਿਹਦੇ ਕਰਕੇ ਸੰਸਥਾ ਨੂੰ, ਕਿਉਂਕਿ ਜੇ ਕੈਪੇਬਲ ਟੀਚਰ ਆਉਂਦੇ, ਠੀਕ ਹੈ ਨਹੀਂ? ਟੀਚਰ ਦੀ ਸਿਕਿਉਰਿਟੀ ਆਫ ਸਰਵਿਸ ਵੀ ਹੁੰਦੀ, ਠੀਕ ਹੈ ਨਹੀਂ? ਉਹਨਾਂ ਨੂੰ ਪੈਸੇ ਵੀ ਪ੍ਰੋਪਰ ਮਿਲਦੇ। ਕੋਈ 10,000 ਤਾਂ ਇਨੀਸ਼ੀਅਲੀ ਦੇਣਾ ਸੀ ਨਾ, ਬਾਕੀ ਮਤਲਬ ਬਾਅਦ ਚੋਂ ਰੈਗੂਲਰ ਹੋ ਜਾਣਾ ਸੀ। ਇਨੀਸ਼ੀਅਲ ਕੰਟਰੈਕਟ ਸੀ, ਬਾਅਦ ਚੋਂ ਰੈਗੂਲਰ ਹੋ ਜਾਣਾ ਸੀ, ਤਾਂ ਉਹਨਾਂ ਦੀ ਵੀ ਦਸ਼ਾ ਸੁਧਰਦੀ ਕੁਛ।
ਸੀਏ ਸਾਹਿਬ, ਇੱਕ ਹੋਰ, ਇਹ ਸਕੂਲ ਹਾਈ ਸਕੂਲ ਜਿਹੜਾ ਹੈ, ਇਹ ਉਹ ਸਕੂਲ ਹੈ ਜਿਹਨੂੰ ਆਪਾਂ ਇੱਕ ਵਿੱਦਿਆ ਦਾ ਮੰਦਿਰ ਕਹਿ ਸਕਦੇ ਹਾਂ, ਜਿੱਥੋਂ ਪੜ੍ਹ ਕੇ ਬੱਚੇ ਬੜੇ ਆਈਏਐਸ ਆਫੀਸਰ ਬਣੇ, ਹੋਰ ਬਹੁਤ ਕੁਝ ਜਿਹੜਾ ਹੈ ਇੱਥੋਂ ਬੱਚੇ ਪੜ੍ਹ ਕੇ ਨਿਕਲੇ। ਲੇਕਿਨ ਅੱਜ ਦੇ ਹਾਲਾਤ ਦੇ ਵਿੱਚ ਜਿਹੜੀ ਸਟਰੈਂਥ ਹੈ ਇੱਥੇ ਦੀ, ਬਿਲਕੁਲ ਖਤਮ ਹੋ ਚੁੱਕੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਕਾਰਨ ਕੀ ਮੰਨਦੇ ਹੋ ਇਸ ਚੀਜ਼ ਦਾ?
ਇੱਥੇ ਕਾਰਨ ਤਾਂ ਆਹੀ ਹੈ, ਮੈਂ ਪਹਿਲਾਂ ਹੀ ਦੱਸ ਚੁੱਕਿਆ, ਇਰਰਿਸਪੌਂਸਿਬਲ ਮੈਨੇਜਮੈਂਟ ਆ। ਜਿਹੜਾ ਕੰਮ ਕਰਨਾ ਚਾਹੀਦਾ ਉੱਥੇ, ਜਿਹੜਾ ਇਨਫਰਾਸਟ੍ਰਕਚਰ ਦੇਣਾ ਚਾਹੀਦਾ, ਜਿਹੜੀਆਂ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ, ਉਹ ਨਹੀਂ ਮਿਲ ਰਹੀਆਂ ਬੱਚਿਆਂ ਨੂੰ। ਸਾਡੇ ਟਾਈਮ ਤਾਂ ਮੈਂ ਖੁਸ਼ਕਿਸਮਤ ਹਾਂ, ਮੈਂ ਚੋਪੜਾ ਸਾਹਿਬ ਦਾ ਵੀ ਸਟੂਡੈਂਟ ਰਿਹਾ। ਉਦੋਂ ਤਾਂ ਸਾਡੇ ਤੇ ਮਿਹਨਤ ਹੀ ਇੰਨੀ ਹੁੰਦੀ ਸੀ, ਠੀਕ ਹੈ ਨਹੀਂ, ਐਡੀਸ਼ਨਲ ਕਲਾਸਾਂ ਲੱਗਦੀਆਂ ਸੀਗੀਆਂ, ਕੋਈ ਨਾ ਇੰਗਲਿਸ਼ ਦੀ ਕਮੀ ਛੱਡਦੇ ਸੀ, ਨਾ ਮੈਥ ਦੀ ਕਮੀ ਛੱਡਦੇ ਸੀ। ਹਰ ਚੀਜ਼ ਦੇ ਉੱਤੇ ਮਤਲਬ ਪ੍ਰਿੰਸੀਪਲ ਸਾਹਿਬ ਦੀ ਮਤਲਬ ਪੈਣੀ ਨਜ਼ਰ ਹੁੰਦੀ ਸੀਗੀ ਔਰ ਮੈਨੇਜਮੈਂਟ ਦਾ ਦਖਲ ਜ਼ੀਰੋ ਸੀਗਾ। ਮੈਨੇਜਮੈਂਟ ਵਾਲੇ ਤਾਂ ਸਿਰਫ ਪਾਲਿਸੀ ਪ੍ਰੋਵਾਈਡ ਕਰਨੀ ਆ ਉੱਥੇ, ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨਾ, ਉਹਨਾਂ ਦੀਆਂ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ ਨੇ। ਬਾਕੀ ਉਹ ਤਾਂ ਹੀ ਮਤਲਬ ਪ੍ਰਿੰਸੀਪਲ ਨੂੰ ਫ੍ਰੀ ਹੈਂਡ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ। ਐਜੂਕੇਸ਼ਨ ਦੇ ਵਿੱਚ ਮੈਨੇਜਮੈਂਟ ਦਾ ਕੋਈ ਦਖਲ ਨਹੀਂ ਸੀ ਹੁੰਦਾ, ਠੀਕ ਹੈ ਨਹੀਂ? ਨਾ ਕੋਈ ਹੁਣ ਤੱਕ ਦਾ ਟਾਈਮ ਟੇਬਲ ਤੇ ਇੰਟਰਫੀਅਰ ਕਰਦੇ ਨੇ। ਉਹਨਾਂ ਟਾਈਮਾਂ 'ਚ ਕਿੱਥੇ ਸੀਗਾ? ਉਹਨਾਂ ਟਾਈਮ ਦਾ ਟੀਚਰ ਦਾ ਕੰਮ ਸੀ ਐਕਸੀਲੈਂਟ ਸਟੱਡੀ ਦੇਣਾ ਔਰ ਮੈਨੇਜਮੈਂਟ ਦਾ ਕੰਮ ਸੀ ਫਾਈਨਾਂਸ ਦੀ ਅਵੇਲੇਬਿਲਿਟੀ ਕਰਨਾ। ਹੁਣ ਮੈਨੇਜਮੈਂਟਾਂ ਨੂੰ ਜਿਹੜੀਆਂ ਇਰਰਿਸਪੌਂਸਿਬਲ ਮੈਨੇਜਮੈਂਟਾਂ ਆ ਜਾਂਦੀਆਂ ਨੇ, ਉਹਨਾਂ ਨੂੰ ਆਹ ਨਹੀਂ ਪਤਾ ਸਾਡੀ ਜ਼ਿੰਮੇਵਾਰੀ ਕੀ ਆ।
ਸੀਏ ਸਾਹਿਬ, ਲਾਸਟ ਦੇ ਵਿੱਚ ਜਿਹੜਾ ਹੈ ਆਪਣੇ ਜੋ ਵੋਟਰ ਨੇ, ਕਿਉਂਕਿ ਤੁਹਾਡੇ Progressive panel ਦੇ ਵਿੱਚ 16 ਮੈਂਬਰ ਉਮੀਦਵਾਰ ਨੇ, ਥੋੜਾ ਇਹਨਾਂ ਬਾਰੇ, ਮੈਂਬਰਾਂ ਬਾਰੇ ਵੀ ਥੋੜੀ ਝਾਤ ਪਾ ਦਈਏ ਕਿ ਕਿਆ ਕਿਆ ਜਿਹੜੇ ਹੈ ਬੱਚੇ, ਕਿੰਨੇ ਕੁ ਪੜ੍ਹੇ ਲਿਖੇ ਨੇ ਲੋਕ, ਤੇ ਕੀ ਕੁਛ ਉਹਨਾਂ ਦੀ।
ਦੇਖੋ, ਅਜੇ ਦਵੇਸ਼ਵਰ ਜੀ ਨੇ, ਆਹ ਲਾਅ ਗ੍ਰੈਜੂਏਟ ਨੇ, ਵਕੀਲ ਨੇ, ਪ੍ਰੈਕਟਿਸ ਕਰ ਰਹੇ ਨੇ। ਤੇ ਆਪਣਾ ਅਜੇ ਸੂਦ ਜੀ ਨੇ, ਸਕਸੈਸਫੁਲ ਬਿਜ਼ਨਸਮੈਨ ਨੇ। ਤੇ ਹਾਂ, ਪਹਿਲਾਂ ਵੀ ਰਹਿ ਚੁੱਕੇ ਨੇ ਆਹ।
ਪਹਿਲਾਂ ਵੀ ਰਹਿ ਚੁੱਕੇ ਨੇ।
ਤੇ ਇਹਨਾਂ ਨੇ ਬਤੌਰ ਸੈਕਟਰੀ ਵੀ ਕੰਮ ਕੀਤਾ ਆਪਣਾ ਏਐਸ ਕਾਲਜ ਫਾਰ ਵੂਮਨ ਦੇ ਵਿੱਚ। ਵਿਪਨ ਗੇਨ ਜੀ ਨੇ, ਸਕਸੈਸਫੁਲ ਬਿਜ਼ਨਸਮੈਨ ਨੇ। ਤੇ ਦਿਨੇਸ਼ ਵਿਜ ਜੀ ਨੇ, ਆਹ ਐਮਏ ਬੀਐਡ ਨੇ। ਅੱਗੇ ਆਪਣਾ ਜਤਿੰਦਰ ਦੇਵਗਨ ਜੀ ਨੇ, ਆਹ ਟੈਕਨੀਕਲੀ ਬਹੁਤ ਜ਼ਿਆਦਾ ਮਾਹਰ ਨੇ। ਸਾਰੇ ਇਨਫਰਾਸਟ੍ਰਕਚਰ ਨੂੰ ਮਤਲਬ ਕਿੱਦਾਂ ਕੀ ਕਰਨਾ, ਸਾਰੀ ਇਹਨਾਂ ਨੂੰ ਨੋ ਇਹਨਾਂ ਤੋਂ ਲੈਂਦੇ ਰਹੇ ਆ। ਅੱਗੇ ਮੁਨੀਸ਼ ਭੈਂਬਰੀ ਸਕਸੈਸਫੁਲ ਬਿਜ਼ਨਸਮੈਨ ਨੇ, ਗ੍ਰੈਜੂਏਟ ਨੇ, ਸਾਰੀਆਂ ਗੱਲਾਂ ਸਮਝਦੇ ਨੇ। ਮੋਹਿਤ ਗੋਇਲ, ਆ ਵੀ ਸਕਸੈਸਫੁਲ ਬਿਜ਼ਨਸਮੈਨ ਨੇ, ਦੋ ਤਿੰਨ ਫੈਕਟਰੀਆਂ ਚਲਾ ਰਹੇ ਨੇ ਆਹ, ਤੇ ਗ੍ਰੈਜੂਏਟ ਨੇ। ਰਜੇਸ਼ ਡਾਲੀ, ਆਹ ਦੋ ਤਿੰਨ ਫੈਕਟਰੀਆਂ ਚਲਾ ਰਹੇ ਨੇ, ਗ੍ਰੈਜੂਏਟ ਨੇ, ਪਹਿਲਾਂ ਜਨਰਲ ਸੈਕਟਰੀ ਵੀ ਰਹਿ ਚੁੱਕੇ ਨੇ, ਬਹੁਤ ਅੱਛੀ ਨੌਲੇਜ ਰੱਖਦੇ ਨੇ ਆਹ। ਅੱਗੇ ਮੇਰਾ ਆਪਣਾ ਆ ਗਿਆ, ਅੱਗੇ ਰਮਰੀਸ਼ ਵਿਜ ਆ ਗਿਆ, ਆ ਵੀ ਗ੍ਰੈਜੂਏਟ ਨੇ ਤੇ ਆ ਵੀ ਇੰਡਸਟਰੀਅਲਿਸਟ ਨੇ।
ਅੱਗੇ ਰੂਪੇਸ਼ ਭਾਰਦਵਾਜ ਐਡਵੋਕੇਟ ਆ ਗਏ ਤੇ ਮੇਜਰ ਸੰਦੀਪ ਵਿਨਾਇਕ, ਆਹ ਆਰਮੀ ਤੋਂ ਰਿਟਾਇਰਡ ਮੇਜਰ ਨੇ, ਗ੍ਰੈਜੂਏਟ ਨੇ, ਅੱਛੀ ਨੌਲੇਜ ਰੱਖਦੇ ਨੇ। ਅੱਗੇ, ਹਾਂਜੀ, ਆਹ ਪੰਪ ਵੀ ਹੈ ਇਹਨਾਂ ਦਾ ਜੀ। ਤੇ ਸੰਜੀਵ ਧਮੀਜਾ, ਤੁਸੀਂ ਇਹਨਾਂ ਦੀ ਵਰਕਿੰਗ ਦੇਖ ਹੀ ਰਹੇ ਹੋ, ਐਕਸੀਲੈਂਟ ਵਰਕਿੰਗ ਕਰਦੇ ਨੇ ਆਹ। ਤੇ ਰਜਨੀਸ਼ ਬੇਦੀ, ਇਹਨਾਂ ਦੇ ਦਾਦਾ ਜੀ ਮੈਂਬਰ ਰਹੇ ਨੇ ਪਹਿਲਾਂ, ਇਹਨਾਂ ਦੇ ਡੈਡੀ ਮੈਂਬਰ ਰਹੇ ਨੇ, ਹੁਣ ਆਹ ਵੀ ਇੰਜੀਨੀਅਰ ਨੇ ਆਹ, ਠੀਕ ਹੈ ਨਾ। ਉਸ ਤੋਂ ਬਾਅਦ ਸੁਬੋਧ ਮਿੱਤਲ ਸਕਸੈਸਫੁਲ ਬਿਜ਼ਨਸਮੈਨ ਨੇ ਤੇ ਅੱਛੇ ਵਪਾਰੀ ਨੇ, ਗ੍ਰੈਜੂਏਟ ਨੇ। ਅੱਗੇ ਵਿਜੇ ਡਾਇਮੰਡ, ਇਹਨਾਂ ਨੂੰ ਦੇਖ ਚੁੱਕੇ, 40 ਸਾਲ ਤੋਂ ਮੈਨੇਜਮੈਂਟ ਨੇ ਆਹ ਔਰ ਬੇਦਾਗ ਸ਼ਖਸੀਅਤ ਹੈ ਆਹ।
ਬਿਲਕੁਲ, ਬਿਲਕੁਲ ਜੀ, ਜਿਹੜਾ ਇਹ ਪੈਨਲ 16 ਮੈਂਬਰਾਂ ਦਾ ਪੈਨਲ ਹੈ ਔਰ ਇਹਨਾਂ ਵਿੱਚੋਂ ਜ਼ਿਆਦਾਤਰ ਜਿਹੜੇ ਪਹਿਲਾਂ ਵੀ ਲਗਾਤਾਰ ਸੇਵਾ ਕਰਦੇ ਆ ਰਹੇ ਨੇ। ਔਰ ਸਭ ਤੋਂ ਬੜੀ ਗੱਲ ਹੁੰਦੀ ਹੈ ਕਿ ਸਕੂਲ ਮੈਨੇਜਮੈਂਟ ਨੂੰ ਚਲਾਉਣ ਵਾਸਤੇ ਬਿਜ਼ਨਸਮੈਨ ਦੀ ਬਹੁਤ ਲੋੜ ਹੁੰਦੀ ਹੈ। ਜੇ ਪੈਸਾ ਬਿਜ਼ਨਸਮੈਨ ਆਪਣੀ ਜੇਬ ਚੋਂ ਸਕੂਲ ਮੈਨੇਜਮੈਂਟ ਦੇ ਉੱਪਰ ਲਾਉਂਦਾ ਹੈ ਤਾਂ ਉਹ ਅਦਾਰੇ ਕਦੇ ਵੀ ਪਿੱਛੇ ਨਹੀਂ ਮੁੜਦੇ। ਸਰ, ਲਾਸਟ ਦੇ ਵਿੱਚ ਤੁਸੀਂ ਵੋਟਰਾਂ ਨੂੰ ਕੀ ਅਪੀਲ?
ਮੈਂ ਆਹ ਕਹਿਣਾ ਚਾਹੁੰਦਾ, ਜੇ ਸਾਨੂੰ ਸੇਵਾ ਦਾ ਮੌਕਾ ਮਿਲਦਾ, ਮੈਂ ਘੱਟੋ ਘੱਟ ਇੰਨਾ ਆਸ਼ਵਾਸਨ ਦਿੰਦਾ ਵੀ ਫਾਈਨਾਂਸ ਦੀ ਕੋਈ ਕਮੀ ਨਹੀਂ ਮਤਲਬ ਆਉਣ ਦਿੱਤੀ ਜਾਏਗੀ। ਅਸੀਂ ਜਿਹੜੇ ਜਿਹੜੇ ਚੰਗੇ ਚੰਗੇ ਇੰਡਸਟਰੀਅਲਿਸਟ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਹਾਂਗੇ CSR funds ਦੇ ਵਿੱਚੋਂ ਸਾਨੂੰ ਕੁਝ ਕੰਟਰੀਬਿਊਟ ਕਰੋ ਇੰਸਟੀਟਿਊਸ਼ਨ ਦੇ ਵਿੱਚ। ਔਰ ਹਾਲੇ ਡਿਕਲੇਅਰ ਕਰਨਾ ਠੀਕ ਨਹੀਂ, ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਨਹੀਂ, ਅਸੀਂ ਆਪਣੇ ਕੋਲੋਂ ਵੀ ਇੱਕ ਹੈਂਡਸਮ ਅਮਾਉਂਟ ਕੰਟਰੀਬਿਊਟ ਕਰਾਂਗੇ।
ਸਰ, ਇੱਕ ਲਾਸਟ ਦੇ ਵਿੱਚ ਕੁਐਸਚਨ ਜਿਹੜਾ ਮੇਰੇ ਮਾਈਂਡ ਦੇ ਵਿੱਚ ਹੈ, 21,000 ਰੁਪਇਆ ਦੇ ਕੇ ਕੁਛ ਇਸ ਵਾਰ 30 ਦੇ ਕਰੀਬ ਵੋਟਾਂ ਬਣੀਆਂ ਸੀਗੀਆਂ, ਪਰ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ, ਕੀ ਕਾਰਨ ਹੈ?
ਨਹੀਂ, ਡੈਫੀਨਿਟਲੀ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ ਸੀ। ਦੇਖੋ, ਇੱਕ ਮਿੱਥ ਚੱਲਿਆ ਆ ਰਿਹਾ, ਪਤਾ ਨਹੀਂ ਕਨਸਟੀਟਿਊਸ਼ਨ ਕਿੱਦਾਂ ਐਨਾਲਿਸਿਸ ਕਰਦੇ ਨੇ ਆਹ। ਜਿਹੜਾ ਡੋਨੇਸ਼ਨ ਦਿੱਤਾ ਜਿਨ੍ਹਾਂ ਨੇ 21,000 ਦਾ, ਜਿਹੜੇ ਬਾਕੀ ਰਿਕੁਆਇਰਮੈਂਟ ਪੂਰੀਆਂ ਕਰਦੇ ਨੇ, ਜਿਹਨੇ ਸ਼ਹਿਰ ਦੇ ਬਸ਼ਿੰਦੇ ਨੇ, ਆਹ ਇੱਕ ਏਜ ਦਾ ਕ੍ਰਾਈਟੇਰੀਆ ਪੂਰਾ ਕਰਦੇ ਨੇ, ਉਹਨਾਂ ਦੀ ਵੋਟ ਨੂੰ ਕੋਈ ਰੋਕ ਨਹੀਂ ਸਕਦਾ, ਉਹਨਾਂ ਦੀ ਮੈਂਬਰਸ਼ਿਪ ਨੂੰ। ਸੋ ਉਹਨਾਂ ਦਾ ਵੈਰੀਫਿਕੇਸ਼ਨ ਕਰਕੇ ਕਰ ਦਿੰਦੇ, ਕੀ ਦਿੱਕਤ ਸੀ?
ਸੋ ਇਹ ਸੀ ਮੇਰੇ ਨਾਲ ਰਕੇਸ਼ ਗੋਇਲ ਜੀ, Progressive panel ਦੇ। ਇਹਨਾਂ ਨੇ ਜੋ ਸਕੂਲ ਮੈਨੇਜਮੈਂਟ ਵਾਸਤੇ ਹੁਣ ਇਹ ਨਵੀਂ ਚੀਜ਼ ਲੈ ਕੇ ਆ ਰਹੇ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਔਰ ਜੋ ਵੋਟਰ ਨੇ ਉਹ ਦੇਖਣ ਇਸ ਪੈਂਪਲੇਟ ਨੂੰ ਕਿ ਜਿਹੜੇ ਕੈਂਡੀਡੇਟ ਖੜੇ ਨੇ ਸਾਰੇ ਪੜ੍ਹੇ ਲਿਖੇ ਇੰਡਸਟਰੀਲਿਸਟ ਹੈ, ਕੋਈ ਇਹਦੇ ਚ ਦੁਕਾਨਦਾਰ ਹੈ। ਸੋ ਇਹ ਆਪਣੀ ਸੋਚ ਬਣਦੀ ਹੈ ਕਿ ਆਪਾਂ ਵਧੀਆ ਕੈਂਡੀਡੇਟਾਂ ਨੂੰ ਲੈ ਕੇ ਸਕੂਲ ਮੈਨੇਜਮੈਂਟ ਦੀ ਜਿਹੜੀ ਡਿਵੈਲਪਮੈਂਟ ਹੈ ਉਹਨੂੰ ਅੱਗੇ ਲੈ ਕੇ ਆਈਏ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.